ਮੰਗਿਆ ਕਰੋ, ਦਿੱਤਾ ਉਹਨੇ ਆਪਾਂ ਨੂੰ ਅਧਿਕਾਰ ਦਿੱਤਾ ਮੰਗਣ ਦਾ। ਹਾਲੇਲੂਇਆ। ਸਭ ਕੁਛ ਉਹ ਕਹਿੰਦਾ, ਪਰਾਈਆਂ ਕੌਮਾਂ ਤਾਂ ਨੱਕ ਗੋਡੇ ਰਗੜਦੀਆਂ, ਮੈਨੂੰ ਆਹ ਚਾਹੀਦਾ। ਆਪਾਂ ਤੁਹਾਡਾ ਤਾਂ ਕਹਿੰਦਾ ਮੈਂ ਸਵਰਗੀ ਪਿਤਾ ਤੁਹਾਡੇ ਮੰਗਣ ਤੋਂ ਮੈਂ ਤੁਹਾਨੂੰ ਪਹਿਲਾਂ ਹੀ ਦੇ ਦਿੰਦਾ। ਦੇਊਗਾ ਕਿ ਨਹੀਂ? ਆਪਾਂ ਨੂੰ ਵੀ ਦੇਊਗਾ, ਦਿੰਦਾ ਵੈ। ਹਾਲੇਲੂਇਆ। ਆਪਾਂ ਵਿਸ਼ਵਾਸ ਰੱਖਣਾ ਆਪਾਂ ਪਰਮੇਸ਼ਰ 'ਤੇ। ਜਿਵੇਂ ਉਹ ਕਹਿੰਦੇ ਆਪਾਂ ਫਲ ਬੀਜ ਦਿੰਦੇ ਹਾਂ, ਕੋਈ ਬੂਟਾ ਲਾ ਦਈਏ, ਉੱਦਾਂ ਹੀ ਥੋੜ੍ਹੀ ਫਲ ਦਿੰਦਾ, ਉਹ ਦੇ ਦਿੰਦਾ ਉੱਦਾਂ ਹੀ। ਉਹਨੂੰ ਹੱਥ ਨੂੰ ਅਮਰੂਦ ਲੱਗੇ ਹੋਣਗੇ, ਪੰਜ ਸਾਲ ਲੱਗ ਜਾਂਦੇ ਆ। ਹਾਲੇਲੂਇਆ। ਪੰਜਾਂ ਸਾਲਾਂ ਬਾਅਦ ਜਾ ਕੇ ਉਹਦਾ ਫਲ ਖਾਂਦੇ, ਉਹ ਵੀ ਪਤਾ ਨਹੀਂ ਆਪਾਂ ਖਾਣਾ ਕਿ ਆਪਣੇ ਪੋਤੇ ਦੋਹਤੇ ਖਾਣਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ 'ਚ ਆਪਾਂ ਨੂੰ ਮਹੀਨੇ ਵਿੱਚ ਕਹਿੰਦੇ, ਪਰਮੇਸ਼ਰ ਲੈ ਮੈਂ ਤੇਰੇ ਇੰਨਾ ਚਿਰ ਹੋ ਗਿਆ, ਤੂੰ ਮੇਰਾ ਕੀ ਕੀਤਾ? ਕਰਦਾ ਵੈ ਪਰਮੇਸ਼ਰ, ਸ਼ੱਕ ਨਹੀਂ ਕਰਨੀ ਗੀ। ਹਾਲੇਲੂਇਆ। ਕਈ ਵਾਰੀ ਪਰਮੇਸ਼ਰ ਆਪਾਂ ਨੂੰ ਜਾਣ ਬੁੱਝ ਕੇ ਅਟਕਾ ਕੇ ਰੱਖਦਾ ਵੈ, ਦੇਣੀਆਂ ਤਾਂ ਉਹਨੇ ਬਰਕਤਾਂ ਹੈਗੀਆਂ ਹੀ ਹੈਗੀਆਂ ਵੈ, ਉਹ ਜਾਣ ਕੇ ਰੋਕ ਕੇ ਰੱਖਦਾ। ਹਾਲੇਲੂਇਆ। ਆਪਾਂ ਨੂੰ ਪਤਾ ਹੋਣਾ ਚਾਹੀਦਾ ਜੇ ਪਰਮੇਸ਼ਰ ਨੇ ਲਿਖਿਆ ਵੈ ਤਾਂ ਮੈਨੂੰ ਦੇਊਗਾ ਵੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ 'ਤੇ ਮੰਗਣਾ, ਆਪਾਂ ਨਹੀਂ ਮੰਗਣਾ ਭਲਾ ਮੰਗਿਆ ਨਾ ਕਰੋ। ਪਰਮੇਸ਼ਰ ਕਿਹਾ ਕਰੋ, ਪਰਮੇਸ਼ਰ ਮੈਨੂੰ ਪਤਾ ਵੈ ਤੂੰ ਹਰ ਇੱਕ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਅਤੇ ਤੂੰ ਮੇਰੀਆਂ ਵੀ ਕਰੇਂਗਾ। ਹਾਲੇਲੂਇਆ। ਉਹ ਸੱਚਮੁੱਚ ਕਰਨ ਦਾ ਦਿਆਲੂ ਕਿਰਪਾਲੂ ਪਰਮੇਸ਼ਰ, ਆਪਾਂ ਉਹਦੇ ਨਾਲ ਵਫਾਦਾਰ ਰਹਿਣਾ ਪਰਮੇਸ਼ਰ ਨਾਲ। ਸੱਚਮੁੱਚ ਪ੍ਰਭੂ 'ਚ ਆ ਕੇ ਆਪਾਂ ਝੂਠ ਨਹੀਂ ਬੋਲਣਾ। ਹਾਲੇਲੂਇਆ। ਜਦੋਂ ਝੂਠ ਬੋਲਦੇ, ਇੱਕ ਝੂਠ ਪਿੱਛੇ ਕਿੰਨੇ ਝੂਠ ਬੋਲਣੇ ਪੈਂਦੇ ਆ, ਪਤਾ ਸਭ ਨੂੰ? ਪਤਾ ਹੈ। ਝੂਠ ਨਹੀਂ ਬੋਲਣਾ। ਹਾਲੇਲੂਇਆ। ਪਰਮੇਸ਼ਰ ਨੂੰ ਝੂਠਾ ਪਸੰਦ ਨਹੀਂ ਗਾ। ਪਰਮੇਸ਼ਰ ਸੱਚਾ ਵੈ, ਉਹ ਸੱਚਿਆਂ ਨਾਲ ਪਿਆਰ ਕਰਦਾ। ਇਹ ਬਿਮਾਰੀ ਆਪਣੇ ਅੰਦਰੋਂ ਜਾਣੀ ਚਾਹੀਦੀ ਹੈ। ਹਾਲੇਲੂਇਆ। ਬਾਕੀ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ ਗੀ, ਇਹ ਵੀ ਨਹੀਂ ਪਰਮੇਸ਼ਰ ਪਸੰਦ ਕਰਦਾ ਗਾ। ਹਾਲੇਲੂਇਆ। ਉਹਨੂੰ ਵੀ ਪਰਮੇਸ਼ਰ ਕਹਿੰਦਾ ਮੈਥੋਂ ਦੂਰ ਹੋ ਜਾਓ। ਕਹਿੰਦਾ ਕਰਨ ਵਾਲਾ ਥੋੜ੍ਹਾ ਪਾਪੀ ਹੈ, ਜਿਹੜਾ ਸੁਣਦਾ ਵੈ ਉਹ ਜ਼ਿਆਦਾ ਹੋ ਜਾਂਦਾ। ਆਪਾਂ ਪਾਪਾਂ ਦੇ ਭਾਗੀ ਨਹੀਂ ਬਣਨਾ ਗਾ। ਹਾਲੇਲੂਇਆ। ਪਵਿੱਤਰ ਆਤਮਾ ਨੂੰ ਪੁਕਾਰਿਆ ਕਰੋ, ਪ੍ਰਭੂ ਯਿਸੂ ਨੂੰ ਪੁਕਾਰਿਆ ਕਰੋ, ਪ੍ਰਭੂ ਜੀ ਮੈਂ ਤੇਰੇ ਬਿਨਾਂ ਕੁਛ ਵੀ ਨਹੀਂ। ਪ੍ਰਭੂ ਮੈਨੂੰ ਪਤਾ ਵਾ ਮੈਂ ਤੇਰਾ ਲੜ ਫੜਿਆ, ਤੂੰ ਮੈਨੂੰ ਅੱਧ ਵਿਚਕਾਰ ਨਹੀਂ ਛੱਡੇਗਾ। ਮੈਨੂੰ ਪਤਾ ਪ੍ਰਭੂ ਤੂੰ ਮੈਨੂੰ ਪਾਰ ਲੰਘਾਵੇਂਗਾ। ਹਾਲੇਲੂਇਆ। ਸਭ ਕੁਝ ਸੌਂਪ ਦਿਆ ਕਰੋ, ਧੀਆਂ ਪੁੱਤਾਂ ਦਾ ਫਿਕਰ ਨਹੀਂ ਕਰਨਾ, ਉਹ ਪਰਮੇਸ਼ਰ ਨੂੰ ਫਿਕਰ ਹੈ। ਕਿਹਾ ਸਵੇਰੇ ਉੱਠ ਕੇ ਉਹਨਾਂ ਦੇ ਤੇਲ ਲਾਇਆ ਕਰੋ maha Abhishek ਦਾ, ਕਿਹਾ ਕਰੋ ਪ੍ਰਭੂ ਜੀ ਤੇਰਾ ਤੇਰੇ ਲਹੂ 'ਚ ਕਵਰ ਕਰਤਾ ਵੈ, ਤੂੰ ਇਹਨਾਂ ਨੂੰ ਸਿੱਧੇ ਰਸਤੇ ਲੈ ਕੇ ਜਾਈਂ, ਇਹਨਾਂ ਨੂੰ ਤੂੰ ਇਹਨਾਂ ਦੀ ਬੁੱਧੀ ਜਿਹੜੀ ਖਰਾਬ ਪਾਸੇ ਨਾ ਜਾਵੇ, ਸਿੱਧੇ ਪਾਸੇ ਜਾਵੇ, ਤੇਰੇ ਮੰਨਣ ਵਾਲਾ ਹੋਵੇ। ਹਾਲੇਲੂਇਆ। ਤੇ ਕਿਵੇਂ ਬੱਚੇ ਵਿਗੜਨਗੇ? ਨਹੀਂ ਵਿਗੜਦੇਗੇ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ, ਤੇਰੀ ਜੈ ਜੈਕਾਰ ਹੋ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ।